ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਮੈਂ ਦਿਖਾਉਣੀ ਤੇ ਇੱਕ ਤਾਜੀ ਸੂਈ ਵੀ ਝੋਟੀ, ਦੋ ਨਗ ਸੇਲ ਆ। ਰੇਟ ਡਿਟੇਲ ਵੀਰ ਤੋਂ ਪਹੁੰਚ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਜ਼ਿਲ੍ਹਾ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7887775927 ਬਾਈ।
7887775927।
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਮੈਂਹ ਦੇਖ ਰਹੇ ਹਾਂ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਸੂਏ ਚੌਥੇ ਆ ਬਾਈ।
ਚੌਥਾ ਸੂਆ ਤੇ ਇੱਕ ਇੱਕ ਦਿਨ ਲੈਂਦੀ ਆ ਸੂਣ ਦੇ?
ਹਾਂਜੀ। ਇਹ ਦਿਨ ਬਸ ਇੱਕ ਦੋ ਦਿਨ ਹੀ ਬਾਕੀ ਆ ਬਾਈ ਇਹਦੇ।
ਅੱਛਾ, ਦੋ ਕੁ ਦਿਨ ਬਾਕੀ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਦੇ ਦੂਗੀ?
ਉਹ ਤਾਂ 12 ਕੁ ਲੀਟਰ ਮੰਨ ਕੇ ਵੀ 12 ਲੀਟਰ ਮੱਝ ਚੋਇਆ ਮਾਲਕ ਦਾ, ਇਹਨਾਂ ਕੁ ਦੁੱਧ ਦੇ ਦੂ।
ਕਹਿਣ ਦਾ ਵਾ 11 ਕਿਲੋ ਨਜ਼ਾਰੇ ਨਾਲ ਠੰਡਾ ਦਊਗੀ ਜਮਾ।
ਹਾਂਜੀ ਹਾਂਜੀ।
ਰੇਟ ਇਹਦਾ?
ਰੇਟ ਦਾ 92,000 ਰੁਪਏ ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ ਆ ਤੋਰੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ ਤੇ ਰੇਟ 92,000। ਚੌਥਾ ਸੂਆ ਸੂੰਦੀ ਪਈ ਆ ਤੇ ਦੁੱਧ 11 12 11 12 ਆਰਾਮ ਨਾਲ ਦੇ ਦੂਗੀ ਤੇ ਚੰਗੀ ਵਜਨ ਵਜੂਦ ਵਾਲੀ ਆ। ਸੋ ਲੇਵਾ ਵਗੈਰਾ ਇੱਕ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਚੰਗਾ ਵਜਨ ਵਜੂਦ ਆ। ਬਾਕੀ ਰੇਟ ਬਿਲਕੁਲ ਵਾਜਬ 92,000। ਸਰਦੀ ਸਰਦੀ ਜਮਾ ਨਜ਼ਾਰੇ ਲਾਉਂਗੇ, ਦੁੱਧ ਕੁਰਲੀਆਂ ਹੀ ਕਰੋਗੇ ਘਰੇ। 92,000 ਦੇ ਵਿੱਚੋਂ ਵੀ ਆਏ ਬੰਦੇ ਦਾ ਮਾਨਤਾਨ। ਤੇ ਅੱਗੇ ਬਾਈ ਜੀ 2 ਨੰਬਰ ਦੇਖ ਰਹੇ ਆ ਜਿਹੜੀ ਆਪਾਂ ਸੂਈ ਵੀ।
ਇਹ ਸੂਈ ਵੀ ਮੱਝ ਹੈ ਜੀ।
ਠੀਕ ਹੈ, ਕਿਹੜਾ ਸੂਆ ਹੋਊਗੀ ਇਹ?
ਇਹ ਸੂਏ ਚੌਥੀ ਆ ਬਾਈ, ਦੂਜੀ ਤੀਜੇ ਕਹਿੰਦਾ ਜੀ।
ਬੱਚਾ ਕੀ ਇਹਦੇ ਮਗਰ?
ਬੱਚਾ ਕੱਟੀ ਹੈ ਮਗਰ ਬਾਈ।
ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸੂਈ ਨੂੰ ਅੱਜ ਹੋ ਗਏ ਹੋਣਗੇ 13-14 ਦਿਨ ਬਾਈ।
ਠੀਕ ਹੈ, ਤੇ ਬਾਈ ਜੀ ਦੁੱਧ ਕਿੰਨਾ ਕੁ ਚੋਣ ਵਾਲਾ?
ਹਾਂਜੀ। ਦੁੱਧ 9 ਲੀਟਰ ਬਾਈ, ਮਿਹਨਤੀ ਵਾਲਾ ਦੁੱਧ ਹੈ ਜੀ।
ਜਮਾ ਨਿਬੜੂਗਾ?
ਜਮਾ ਨਿਬੜੂਗਾ ਜੀ।
ਤੇ ਰੇਟ ਇਹਦਾ ਵੇਚਣ ਜਿਹੜਾ?
ਰੇਟ ਇਹਦਾ 93,000 ਰੁਪਏ ਜੀ ਵੇਚਣ ਵਾਲਾ।
ਠੀਕ ਹੈ, ਕਹਿੰਦਾ ਬਾ ਜੇ ਕੋਈ ਦੋਨੇ ਜੋੜਾ ਲੈਂਦਾ ਹੋਇਆ, 9 ਨੂੰ 18 81 ਦੇ ਮਾਨਤਾਨ ਹੋ ਜੂ ਫੇਰ ਵੀ?
ਦੋਨੇ ਜੋੜਾ ਇਕੱਠਾ ਵੀ ਦੇ ਦੇਂਗੇ। ਬਸ ਕਰ ਦਿਆਂਗੇ ਜੀ ਮਾੜਾ ਮੋਟਾ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਲੇਵਾ ਸੋਹਣਾ ਸਾਫ ਸੁਥਰਾ ਤੇ ਸ਼ਾਮ ਦਾ ਟਾਈਮ ਚਵਾਈ ਜਿਹਦੀ ਹੁਣ ਹੋਣੀ ਆ। ਰੇਟ ਇਹਦਾ ਵੀ 92,000 ਹੀ ਆ ਗਿਆ ਤੇ ਵਜਨ ਵਜੂਦ ਚੰਗਾ ਸਾਫ ਸੁਥਰੀ, ਮਗਰੇ ਦੇ ਕੱਟੀ ਆ। ਲਗਭਗ 12-15 ਦਿਨ ਹੋ ਗਏ ਇਹਨੂੰ ਸੂਈ ਨੂੰ। ਤੇ ਬਾਕੀ ਬਾਈ ਜੀ ਚੋਣ ਚਵਾ ਦੀ ਖਰੀ ਹੈ ਜਮਾਂ?
ਚਵਾ ਇੱਕ ਨੰਬਰ ਹੈ ਜੀ, ਚਵਾ ਦਾ ਕੋਈ ਲੰਬੇ ਲੱਗ।
ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ, ਕਿਸੇ ਪਾਸੇ ਹੱਥ ਧਰਾਣੀ। ਮਾਨ ਤਾਨ 92,000 ਦੇ ਵਿੱਚੋਂ ਹੋ ਜਾਊਗਾ। ਮਗਰ ਕੱਟੀ ਆ, ਸੂਈ ਸਵਾਈ ਆ, ਦੋ ਟਾਈਮ 9 ਕਿਲੋ ਦੁੱਧ ਮਿਣ ਕੇ ਲੈ ਜਾਓ।
ਹੁਣ ਥੱਲੇ ਮਾਰੇ ਚ ਮਾਰਾਂਗੇ।
ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਦਿਖਾਉਂਦੇ ਆ। ਸੋ ਦੇਖੋ ਚੋਣ ਵਗੈਰਾ ਸੋਹਣਾ ਸਾਫ ਸੁਥਰਾ ਜਮਾ ਗਰਨੇ ਵਰਗਾ ਚੋਣ ਆ। ਤੇ ਬਾਈ ਚੋਣ ਦਾ ਆਉਂਦਾ ਨਜ਼ਾਰਾ ਜਮਾ,
ਇੱਕ ਨੰਬਰ ਚ ਬਾਈ ਕੋਈ ਭੂਰ ਸਾਰ ਵਾਲੀ ਗੰਢ ਮਰੋੜੀ ਨਹੀਂ ਬਾਈ, ਪੋਲੀ ਚਵਾਈ ਆ ਪੌਂਡੇ ਵਰਗੀ।
ਮੂੰਹ ਲਸਣਾ ਮਾਰਦੀ ਧਾਰਾਂ। ਸੋ ਵੀਰੋ 9 ਕਿਲੋ ਦੁੱਧ ਨੈਟ ਜਮਾ ਚੋਣ ਦਾ ਹਾਜ਼ਰ ਆ।
ਮਿਲਣ ਵਾਲਾ ਜੀ।
ਚਵਾਈ ਦੇਖੋ ਜਮਾ ਸੋਹਣੀ, ਕਿਆ ਬਾਤ ਆ ਹਨਾ।
ਹਾਂਜੀ।
ਤੇ 92,000 ਚ ਮਾਨ ਤਾਨ ਆਪਾਂ ਕਰ ਦਾਂਗੇ।
ਮਾਨਤਾਨ ਕਰ ਦਿੰਦੇ ਬਾਈ।
ਸੋ 7887775927, ਪਿੰਡ ਚੀਮਾ।
ਹਾਂਜੀ।